ਹੈ ਹੀ ਵਾਲੇ।
ਉਹਨਾਂ ਨੂੰ ਲੈ ਵੀ ਜਾਂਦੀ ਹੈ ਪੁਲਿਸ, ਪਰ ਘੰਟੇ ਬਾਅਦ ਛੱਡ ਦਿੰਦੀ ਆ, ਨਹੀਂ ਰੱਖਦੇ ਉਹਨਾਂ ਨੂੰ ਨਾ ਉਹਨਾਂ ਦਾ ਨਸ਼ਾ।
ਕੌਣ ਹੈ ਐਸੇ ਪੁਲਿਸ ਵਾਲੇ?
ਸਾਡਾ ਮੇਰਾ ਮੁੰਡਾ ਆਪ ਖਾਂਦਾ ਜੀ।
ਕੌਣ ਹੈ ਇੱਥੇ? ਬੁਲਾਓ, ਪੁਲਿਸ ਵਾਲੇ ਕੌਣ ਹੈ? ਹੈ ਨਹੀਂ ਕੋਈ।
ਬੁਲਾਇਆ ਇਹਨਾਂ ਦਾ ਜਿਹੜਾ
ਦੇਖੋ, ਪੁਲਿਸ ਵੀ ਭੱਜ ਗਈ ਮਿੰਟ 'ਚ।
ਦੇਖੋ ਜੀ, ਮੇਰਾ ਮੁੰਡਾ ਆਪ ਨਸ਼ੇ ਕਰਦਾ, ਮੇਰਾ ਮੁੰਡਾ ਵੀ ਕਰਦਾ, ਵਿਆਹ ਹੈ ਜੀ, ਦੋ ਬੱਚੇ ਆ ਉਹਦੇ, ਗੋਲੀਆਂ ਖਾਂਦੇ ਆ।
ਮੈਡੀਕਲ ਤੇ ਮੁੰਡਾ ਨਾਲ ਜੀ ਮੇਰੇ, ਉੱਥੇ ਆਪਣੇ ਬਾਦਲ ਜੀ,
ਨਹੀਂ, ਤੁਹਾਨੂੰ ਤੁਹਾਨੂੰ ਪਤਾ ਹੈ ਕਿ ਕੌਣ ਵੇਚਦਾ ਹੈ?
ਹਾਂਜੀ, ਸਾਡੇ ਘਰ ਆ ਕੋਲ ਹੀ ਹੈ ਜੀ ਗੁਰਜੀਤ ਲੋਹਗੜੀਆਂ
ਮੈਡੀਕਲ ਮੇਰੇ ਨਾਲ ਹੀ ਹੈ ਮੁੰਡਾ ਇਹਨਾਂ ਦਾ, ਦੂਜੇ ਘਰ ਵਾਲਾ ਦਾ
ਤੇ ਪੁਲਿਸ ਪੁਲਿਸ
ਦਾ
ਸਰਪੰਚ ਦਾ
ਨੂੰ ਦੱਸਿਆ
ਗੁਰਜੀਤ
ਭਤੀਜਾ ਜੀ ਇਹ।
ਤੁਸੀਂ?
ਸਿੰਘ ਜੀ। ਉਹ
ਕਿੰਨੇ
ਇਹਨਾਂ ਦੇ ਸਰਪੰਚ ਖੜੇ ਆ
ਬਹੁਤ
ਵਾਰੀ ਲੈ ਜਾਂਦੇ,
ਪਿੱਛੇ।
ਇੱਕ ਮਿੰਟ।
ਛੱਡ ਜਾਂਦੇ, ਲੈ ਜਾਂਦੇ।
ਲੈ ਜਾਂਦੇ ਆ, ਘੰਟੇ ਬਾਅਦ ਹੀ ਮੋੜ ਦਿੰਦੇ ਆ ਉਹਨੂੰ, ਕੋਈ ਨਹੀਂ ਰੱਖਦਾ ਜੀ ਉਹਨੂੰ।
ਹਾਂ ਹਾਂ, ਕਬੱਡੀ ਖੇਡਦੇ ਸੀ
ਐਮਐਲਏ ਸਾਹਿਬ ਨੂੰ ਦੱਸਿਆ?
ਨਹੀਂ ਜੀ, ਇੱਥੇ ਅਸੀਂ ਹੁਣ ਕਹਿ ਦਿੰਨੇ ਆ, ਉਹ
ਦੋਨੇ ਮੁੰਡੇ ਜੀ।
ਵੋਟਾਂ ਵੇਲੇ ਆਣਗੇ ਨਾ, ਸਾਰਾ ਕੁਝ ਦੱਸਣਾ।
ਘੰਟੇ ਬਾਅਦ। ਹਾਂਜੀ, ਠੀਕ ਹੈ।
ਆਪਣੇ ਪੁਲਿਸ ਦਾ ਸਾਰੇ ਭੱਜ ਗਏ, ਕੋਈ ਨਹੀਂ ਇੱਥੇ। ਦੇਖੋ ਕਿੰਨੀ ਛੇਤੀ ਭੱਜ ਗਏ, ਸਾਰੇ ਰਲੇ ਹੋਏ ਨੇ।
ਸਾਰੇ ਰਲੇ ਹੀ ਹੈ ਜੀ, ਜਦੋਂ ਘੰਟਾ ਰੱਖਦੇ ਨੇ ਉਹਨਾਂ ਨੂੰ।
ਕੀ ਕਰਾਂਗੇ ਭੈਣ, ਤੁਹਾਡਾ ਤਾਂ ਇੰਨਾ ਵੱਡਾ ਦੁੱਖ ਹੈ।
ਤੇ ਦੋ ਬੱਚੇ ਸੀ ਜਵਾਨ, ਰਸਤੇ ਆਉਂਦੇ ਸੀ ਇਹਨਾਂ ਦੇ ਬੱਚਿਆਂ ਨੂੰ, ਤੇ
ਗੋਭੀ ਜਵਾਨ ਸੀ।
ਕਬੱਡੀ ਦੇ ਪਲੇਅਰ ਸੀਗੇ ਜੀ।
ਦੇਖ ਲਓ, ਤੇ ਕਬੱਡੀ ਦਾ ਖਿਡਾਰੀ ਸੀ ਇੱਕ ਇੱਕ ਕੰਪਾ ਕ- ਦੇਖੀ ਲਮੋਟਰੀ ਦਾ ਕੰਮ ਕਰਦਾ ਸੀ, ਕੰਮ ਬਹੁਤ ਵਧੀਆ ਕਰਦੇ ਸੀ।
ਬਸ ਬਸ ਬਸ। ਇਹ ਕਿੱਥੇ ਇਹ ਬੇਈਮਾਨ ਮੁੱਖ ਮੰਤਰੀ? ਮੈਂ ਤਾਂ ਆਹੀ ਕਵਾਂਗੀ, ਜੇ ਜੇ ਸਰਕਾਰ ਸੁਣ ਰਹੀ ਹੈ ਨਾ, ਦੇਖ ਰਹੀ ਹੈ, ਇਸ ਮਾਤਾ ਦੇ ਹੰਝੂ ਦੇਖੇ ਤੇ ਤਰਸ ਕਰੇ ਪੰਜਾਬ ਦੀ ਮਾਵਾਂ ਦੇ ਉੱਤੇ।
ਹਾਂਜੀ, ਤੁਸੀਂ ਇੰਨੀ ਮਿਹਰਬਾਨੀ ਹੈ ਤੁਹਾਡੀ। ਹਾਂਜੀ, ਸਾਡੀ ਤਾਂ ਜੀ ਇੰਨੀ ਮਿਹਰਬਾਨੀ ਹੈ।
ਆਹ ਦੱਸਦੇ ਨੇ, ਆ ਬਿਲਕਦੀਆਂ ਪੈ ਬਿਲਕਦੀਆਂ ਨੇ ਸਾਰੀ ਬੀਬੀਆਂ, ਰੋ ਰੋ ਕੇ ਬੁਰਾ ਹਾਲ, ਤੁਰ ਗਏ ਇਹਨਾਂ ਦੇ ਨੌਜਵਾਨ ਪੁੱਤ।
ਹਾਂਜੀ,
ਕਬੱਡੀ ਕਬੱਡੀ ਪਲੇਅਰ ਸੀਗੇ ਜੀ ਦੋਨੇ।
ਦੱਸਦੇ ਨੇ ਕਿ ਕੌਣ ਕੌਣ ਵੇਚ ਰਿਹਾ ਹੈ। ਕਬੱਡੀ ਦੇ ਖਿਡਾਰੀ, ਇੱਕ ਦੋ ਪੁੱਤ,
ਕੰਸਾਂ ਭਰੀਆਂ
ਆ
ਕੱਲੇ ਬੱਚੇ।
ਪਈਆਂ ਘਰੇ, ਐਡੀਆਂ ਐਡੀਆਂ ਫੋਟੋਆਂ ਲੱਗੀਆਂ
ਸਰਪੰਚ ਸਾਹਿਬ ਇਹਨਾਂ ਦੇ ਭਤੀਜੇ ਸੀ,
ਇਹਨਾਂ ਦਾ
ਪਈਆਂ,
ਸਰਪੰਚ ਹੈ ਜੀ ਆਪਣੇ।
ਭਤੀਜਾ ਸੀ।
ਫੋਟੋਆਂ ਦੇਖ ਦੇਖ ਕੇ ਹੁਣ ਅੰਦਰ ਨਹੀਂ ਵੜਦੀ ਮੈਂ।
ਚੁੱਪ ਕਰ, ਚੁੱਪ ਕਰ।
ਚੁੱਪ ਕਰ।
ਬਰਾਓ ਅਮਨ ਕਿੱਥੇ ਬਰਾਓ?
ਦੱਸਦੇ ਨੇ ਸਾਰੇ, ਇਹਨਾਂ ਦੇ ਬੱਚੇ ਵੀ ਕਰਦੇ ਨੇ, ਇਹ ਵੀ ਦੱਸਦੇ ਨੇ ਕੌਣ ਵੇਚ ਰਿਹਾ ਹੈ।
ਹਾਂਜੀ, ਸਾਡੇ ਬੱਚੇ ਵੀ ਕਰਦੇ ਆ, ਸਾਡਾ ਬੱਚਾ ਵੀ ਕਰਦਾ ਹੈ। ਤੇ ਜੀ ਇਹਨਾਂ ਦੇ ਦੋ ਬੱਚੇ ਸੀ, ਖਿਡਾਰੀ ਸੀਗੇ ਕਬੱਡੀ ਦੇ, ਤੇ ਉਹਨਾਂ ਦੋਨਾਂ ਦੀ ਐ ਹੋ ਗਿਆ ਜੀ, ਜਾਨ ਚੱਕ ਹੀ ਮੌਤ ਹੋ ਗਈ ਜੀ।
ਪੁਲਿਸ ਇੱਕ ਦਿਨ ਫੜ ਕੇ ਅਗਲੇ ਦਿਨ ਛੱਡ ਦਿੰਦੀ ਹੈ।
ਟੀਕੇ ਵੀ ਲਾਉਂਦੇ ਆ, ਗੋਲੀਆਂ ਖਾਂਦੇ ਆ, ਤੇ ਉਹ ਸਾਡੇ ਗਵਾਂਢ ਚ ਹੀ ਵੇਚਦਾ ਜੀ। ਉਹਨੂੰ ਪੁਲਿਸ ਵਾਲੇ ਲੈ ਜਾਂਦੇ ਚੱਕ ਕੇ, ਘੰਟਾ ਇੱਕ ਘੰਟਾ ਨਹੀਂ ਰੱਖਦੇ ਜੀ, ਘੰਟੇ ਬਾਅਦ ਹੀ ਛੱਡ ਦਿੰਦੇ ਆ ਉਹਨਾਂ ਨੂੰ। ਹਾਂਜੀ, ਸਾਡੀ ਇੰਨੀ ਕੁ ਮਿਹਰਬਾਨੀ ਆ ਵੀ ਸਾਡੇ ਨਸ਼ੇ ਪਿੰਡ ਚੋਂ ਚਲੇ ਜਾਣ, ਹੋਰ ਕੋਈ।
ਇਹ ਪਿੰਡ ਪਿੰਡ 'ਚ, ਪੰਜਾਬ ਦੇ ਕੋਨੇ-ਕੋਨੇ 'ਚ ਆ ਮਾਵਾਂ ਰੋਂਦੀਆਂ ਨੇ।
ਹਾਂਜੀ,
ਜਿਹੜਾ ਬਦਲਾਵ ਲਾਉਣ ਦੀ ਗੱਲ ਕਰਦੇ ਸੀਗੇ, ਹੱਥ ਬੰਨ ਕੇ ਬੇਨਤੀ ਹੈ, ਇਹਨਾਂ ਦੇ ਅਥਰੂਆਂ ਦੇ ਉੱਤੇ ਤਰਸ ਕਰੋ, ਬਦਲ ਦਿਓ ਪੰਜਾਬ ਦੇ ਹਾਲਾਤ।
ਧੀ ਮੇਰੀ, ਧੀ ਮੇਰੀ ਸਿੱਧੀ ਵਾਦੀ ਹੈਗੀ, ਜਮਾਈ ਮੇਰਾ।
ਦਸ ਦਿਨਾਂ 'ਚ ਗਾਰੰਟੀ ਦਿੱਤੀ ਸੀ ਨਸ਼ੇ ਖਤਮ ਕਰ ਦੋਗੇ, ਗੁਟਕਾ ਸਾਹਿਬ ਦੀ ਸਹੁੰ ਖਾਧੀਆਂ ਸੀਗੀਆਂ।
ਸਾਡੀ ਤਾਂ ਸੁਣਾਈ ਨਹੀਂ ਹੋਈ ਕੋਈ ਵੀ।
ਸੁਣ ਲਓ, ਇਹਨਾਂ ਦੇ ਆਂਸੂਆਂ 'ਚ ਤਰਸ ਕਰ ਲਓ। ਇਹ ਪੰਜਾਬ ਦੇ ਪਿੰਡ ਪਿੰਡ 'ਚ ਮਾਵਾਂ ਮਾਵਾਂ ਦੀ ਕਹਾਣੀਆਂ ਨੇ। ਚਲ ਕੋਈ ਗੱਲ ਨਹੀਂ,
ਚਾਚੀ ਨੂੰ ਫੜ।
ਸਾਡੀ ਤਾਂ ਬੁਰਾ ਹਾਲ ਹੋਇਆ ਪਿਆ।
ਇਹਨੂੰ ਬਿਠਾਓ ਪਾਣੀ।
ਪਾਣੀ ਪੂਣੀ ਪਿਆਓ।